ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਗੁੜ ਪਾਰੇ। ਬਿਲਕੁਲ ਬਣਾ ਰਹੇ ਆਪਾਂ ਹਲਵਾਈ ਵਰਗੇ ਬਣਾਵਾਂਗੇ ਤੇ ਇਹ ਬਹੁਤ ਹੀ ਖਸਤਾ ਬਣਦੇ ਨੇ ਤੇ ਘੱਟ ਸਮੇਂ 'ਚ ਹੀ ਤਿਆਰ ਹੋ ਜਾਂਦੇ ਨੇ। ਬਹੁਤੀ ਇਹ 'ਤੇ ਮਿਹਨਤ ਕਰਨ ਦੀ ਵੀ ਲੋੜ ਨਹੀਂ ਤੇ ਬਹੁਤਾ ਸਮਾਨ ਵੀ ਨਹੀਂ ਚਾਹੀਦਾ। ਤੇ ਆਪਾਂ ਕੀ ਲੈਣਾ ਜੀ ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸ ਦਿੰਦੇ ਆਂਗੇ। ਇੱਕ ਆਪਾਂ ਇਸ ਤਰ੍ਹਾਂ ਲੈਣਾ ਜੀ, ਆਪਾਂ ਕੋਈ ਵੀ ਭਾਂਡਾ ਲੈ ਲੈਣਾ ਤੇ ਖੁੱਲ੍ਹਾ ਜਿਹਾ, ਜਿਵੇਂ ਆਪਾਂ ਇਹਦੇ ਵਿੱਚ ਆਟਾ ਗੁੰਨ ਸਕੀਏ। ਇੱਕ ਕੌਲੀ ਲੈਤੀ ਹੈ ਜੀ ਆਪਾਂ ਮੈਦੇ ਦੀ। ਇੱਕ ਕੌਲੀ ਆਪਾਂ ਇਸ ਤਰ੍ਹਾਂ ਆਪਾਂ ਇੱਕ ਭਾਂਡਾ ਮਿਣ ਲਾਂਗੇ, ਉਹਦੇ ਹਿਸਾਬ ਨਾਲ ਹੀ ਆਪਾਂ ਸਾਰਾ ਮਤਲਬ ਕਿ ਬਣਾਵਾਂਗੇ ਜੀ ਇਹ। ਲਓ ਜੀ, ਆਪਾਂ ਦੋ ਕੌਲੀਆਂ ਲੈ ਲਈਆਂ ਨੇ ਮੈਦੇ ਦੀਆਂ। ਇਹੀ ਕੌਲੀ ਦੇ ਹਿਸਾਬ ਨਾਲ ਹੀ ਆਪਾਂ ਸਾਰਾ ਕੁਝ ਮਾਪਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਬੇਕਿੰਗ ਸੋਡਾ, ਚਮਚੇ ਦਾ ਚੌਥਾ ਹਿੱਸਾ। ਇਹਨੂੰ ਆਪਾਂ ਕਰ ਲਾਂਗੇ ਮਿਕਸ। ਲਓ ਜੀ, ਇਹਨੂੰ ਆਪਾਂ ਮਿਕਸ ਕਰ ਲਿਆ। ਇੱਕ ਕੜਛੀ ਕੁ ਲੈਤੀ ਆ ਆਪਾਂ ਘਿਓ ਦੀ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਘਿਓ। ਲਓ ਜੀ, ਘਿਓ ਜਿਹੜਾ ਆਪਾਂ ਲੈਤਾ, ਇੱਕ ਕੜਛੀ ਘਿਓ ਦੀ ਲੈਤੀ ਹੈ। ਆਪਾਂ ਘਿਓ ਆਪਾਂ ਇਹਦੇ ਵਿੱਚ ਕੋਈ ਵੀ ਪਾ ਸਕਦੇ ਹਾਂ, ਆਪਾਂ ਡਾਲਡਾ ਵੀ ਪਾ ਸਕਦੇ ਹਾਂ ਤੇ ਆਪਾਂ ਦੇਸੀ ਘਿਓ ਵੀ ਪਾ ਸਕਦੇ ਹਾਂ ਤੇ ਵੈਸੇ ਆਪਾਂ ਇਹਦੇ ਵਿੱਚ ਰਿਫਾਇੰਡ ਵੀ ਪਾ ਸਕਦੇ ਆਂਗੇ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰ ਦਿੰਦੇ ਆਂਗੇ ਘਿਓ ਨੂੰ। ਲਓ ਜੀ, ਆਪਾਂ ਘਿਓ ਸੀ ਜਿਹੜਾ ਸਾਰਾ ਚੰਗੀ ਤਰ੍ਹਾਂ ਮਿਕਸ ਕਰ ਲੈਤਾ ਹੱਥਾਂ ਦੀ ਮਦਦ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ, ਗੁਨਗੁਨਾ ਜਿਹਾ ਪਾਣੀ ਆਪਣੇ ਕੋਲੇ, ਗਰਮ ਨਹੀਂ ਹੈਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਆਪਾਂ ਸਖਤ ਜਿਹਾ ਆਟਾ ਤਿਆਰ ਕਰਨਾ ਹੈਗਾ। ਲਓ ਜੀ, ਆਪਾਂ ਇੱਕ ਇਸ ਤਰ੍ਹਾਂ ਦਾ ਨਾ ਇਹ ਆਟਾ ਹੈਗਾ ਆਪਣਾ ਤਿਆਰ ਕਰ ਲਿਆ, ਸਖਤ ਹੀ ਹੈ ਥੋੜ੍ਹਾ ਜਿਹਾ। ਤੇ ਆਪਾਂ ਇਹਨੂੰ ਬਿਲਕੁਲ ਸੌਫਟ ਮੁਲਾਇਮ ਨਹੀਂ ਕਰਨਾ। ਆਪਾਂ ਇਹਦੇ 'ਤੇ ਜਿਹੜੇ ਕਰੈਕ ਜਿਹੇ ਨੇ ਇਹ ਇਸ ਤਰ੍ਹਾਂ ਹੀ ਰੱਖਣੇ ਨੇਗੇ। ਤੇ ਆਪਾਂ ਇਹਨੂੰ 10 ਕੁ ਮਿੰਟ ਵਾਸਤੇ ਰੱਖ ਦਿੰਦੇ ਹਾਂ, ਸੌਰੀ 5 ਮਿੰਟ ਵਾਸਤੇ ਰੱਖ ਦਿੰਦੇ ਹਾਂ ਜੀ। ਤੇ ਫਿਰ ਆਪਾਂ ਇਹਨੂੰ ਵੇਲ ਕੇ ਇਹਦੇ ਨਮਕ ਪਾਰੇ ਪਹਿਲਾਂ ਕੱਟਾਂਗੇ। ਲਓ ਜੀ, ਆਪਾਂ 5 ਕੁ ਮਿੰਟ ਹੋ ਗਏ ਨੇ ਆਪਾਂ ਇਹਨੂੰ ਰੱਖੇ ਨੂੰ ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਸੈੱਟ ਕਰ ਲੈਂਦੇ ਹਾਂ ਇਸ ਤਰ੍ਹਾਂ। ਆਹ ਦੇਖੋ, ਬਸ ਇੰਨਾ ਕੀ ਉਹ ਹੈ ਇਹ, ਤੇ ਬਾਹਲਾ ਹਾਰਡ ਵੀ ਨਹੀਂ ਤੇ ਬਾਹਲਾ ਸੌਫਟ ਵੀ ਨਹੀਂ ਰੱਖਿਆ ਆਪਾਂ। ਤੇ ਹੁਣ ਆਪਾਂ ਇਹਦੇ ਹਾਫ ਕਰ ਦਿੰਦੇ ਹਾਂ ਵਿਚਾਲੋਂ, ਦੋ ਪੇੜਿਆਂ 'ਚ ਇਹਨੂੰ ਵੰਡ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਵੇਲਦੇ ਹਾਂ।
ਥੋੜ੍ਹਾ ਜਿਹਾ ਮੋਟਾ ਹੀ ਰੱਖਾਂਗੇ ਆਪਾਂ ਇਹਨੂੰ, ਬਾਹਲਾ ਪਤਲਾ ਵੀ ਨਹੀਂ ਕਰਨਾ ਇਹ। ਜਿਵੇਂ ਬਾਜ਼ਾਰ ਵਾਲੇ ਹੁੰਦੇ ਆ, ਆਪਾਂ ਲੈ ਕੇ ਆਉਂਦੇ ਹਾਂ ਬਾਜ਼ਾਰ 'ਚੋਂ ਖਾਂਦੇ ਹਾਂ, ਆਪਾਂ ਨੂੰ ਪਤਾ ਹੀ ਹੈ ਕਿੰਨਾ ਕੁ ਮੋਟੇ ਹੁੰਦੇ ਆ। ਦੇਖੋ, ਆਪਾਂ ਉਸ ਹਿਸਾਬ ਨਾਲ ਹੀ ਰੱਖਾਂਗੇ ਇਹ। ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਇੰਨੇ ਕੁ ਮੋਟੇ ਰੱਖੇ ਆ ਇਹ। ਪਹਿਲਾਂ ਆਪਾਂ ਇਹਨੂੰ ਸਾਈਡਾਂ ਜੀਆਂ ਕਰ ਦਿੰਦੇ ਹਾਂ ਇਹਦੀਆਂ, ਚੌਰਸ ਚੌਰਸ ਕਰਾਂਗੇ ਆਪਾਂ ਇਹਨੂੰ। ਲਓ ਜੀ, ਜਿਵੇਂ 2-1.5 ਇੰਚ ਦਾ ਨਿਸ਼ਾਨ ਹੁੰਦਾ, ਉਸ ਹਿਸਾਬ ਦੇ ਨਾਲ ਆਪਾਂ ਇਹਨੂੰ 2 ਇੰਚ ਦਾ ਹੀ ਇਸ ਤਰ੍ਹਾਂ ਹੀ ਕਰਾਂਗੇ। ਲਓ ਜੀ, ਆਪਾਂ ਦੇਖੋ ਸਾਰੇ ਇਸ ਤਰ੍ਹਾਂ ਪੀਸ ਕੱਟ ਲੈਤੇ ਨੇਗੇ। ਇਹ ਇੰਨੇ ਕੀ ਆਪਣੇ ਪਤਲੇ ਆ ਦੇਖੋ, ਤੇ ਨਾ ਹੀ ਬਾਹਲੇ ਮੋਟੇ, ਐਵੇਂ ਦੇ ਆਪਾਂ ਕੱਟਣੇ ਆ। ਸਾਰੇ ਇੱਕੋ ਜਿਹੇ ਪੀਸ ਕੱਟੇ ਆਪਾਂ। ਇੱਕ ਸਾਈਡ ਤੇ ਰੱਖਿਆ ਜੀ ਘਿਓ। ਘਿਓ ਆਪਾਂ ਬਾਹਲਾ ਗਰਮ ਨਹੀਂ ਕਰਨਾ ਹੈਗਾ, ਆਪਾਂ ਨਾਰਮਲ ਜਿਹੀ ਗਰਮ ਕਰਨਾ ਹੈਗਾ। ਤੇ ਜੇ ਆਪਾਂ ਬਾਹਲਾ ਗਰਮ ਕਰਾਂਗੇ ਤਾਂ ਇਹ ਟੁੱਟ ਜਾਂਦੇ ਹੁੰਦੇ ਨੇਗੇ, ਤੇ ਆਪਾਂ ਬਾਹਲਾ ਗਰਮ ਨਹੀਂ ਕੀਤਾ, ਇਸ ਕਰਕੇ ਥੋੜ੍ਹਾ ਹੀ ਘੱਟ ਗਰਮ ਆਪਣਾ ਘਿਓ ਹੈ ਜੀ। ਆਪਾਂ ਹੁਣ ਇੱਕ ਇੱਕ ਕਰਕੇ ਸਾਰੇ ਇਹਦੇ ਵਿੱਚ ਪੀਸ ਪਾਵਾਂਗੇ, ਜਿੰਨੇ ਕੁ ਪੈ ਜਾਣਗੇ ਉਨੇ ਕੁ ਪਾਉਂਦੇ ਆਂਗੇ। ਲਓ ਜੀ, ਆਪਾਂ ਇਹਨੂੰ ਲੋ ਫਲੇਮ 'ਤੇ ਪਕਾ ਰਹੇ ਹਾਂਗੇ। ਦੇਖੋ, ਇਹ ਜਿਵੇਂ ਜਿਵੇਂ ਪੱਕਣਗੇ ਉਵੇਂ ਉਵੇਂ ਉੱਪਰ ਆਉਣੇ ਸ਼ੁਰੂ ਹੋ ਜਾਣਗੇ। ਤੇ ਪਹਿਲਾਂ ਆਪਾਂ ਇਹਨੂੰ ਹਿਲਾਉਂਦੇ ਵੀ ਨਹੀਂ, ਆਪਾਂ ਬਿਲਕੁਲ ਇਸ ਤਰ੍ਹਾਂ ਕੜਾਹੀ ਹਿਲਾਈ ਆ ਮਾੜੀ ਜਿਹੀ ਹਲਕੀ ਜਿਹੀ, ਤੇ ਜਦੋਂ ਥੋੜ੍ਹੇ ਜਿਹੇ ਪੱਕ ਗਏ ਫਿਰ ਆਪਾਂ ਇਹਨੂੰ ਅਲਟ ਪਲਟ ਕੇ ਹਿਲਾ ਕੇ ਪਕਾ ਦਾਂਗੇ। ਲਓ ਜੀ, ਆਪਾਂ ਇਹ ਸਾਰੇ ਫਰਾਈ ਕਰ ਲਿੱਤੇ ਆ। ਬਿਲਕੁਲ ਦੇਖੋ ਤੁਸੀਂ, ਗੋਲਡਨ ਗੋਲਡਨ ਕਲਰ ਦੇ ਬਣ ਗਏ ਆ। ਆਪਾਂ ਇਹ ਸਾਰੇ ਕੱਢ ਲਾਂਗੇ ਇੱਕ ਵਾਰ, ਇਸ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਫਰਾਈ ਕਰ ਲਾਂਗੇ। ਲਓ ਜੀ, ਆਪਾਂ ਸਾਰੇ ਇਹ ਫਰਾਈ ਕਰ ਲੈਤੇ ਨੇਗੇ ਤੇ ਇੰਨੇ ਠੰਡੇ ਹੋਏ ਨੇ ਜੀ। ਇੱਕ ਪਾਸੇ ਆਪਾਂ ਬਣਾ ਲੈਂਦੇ ਆਪਣੀ ਚਾਸ਼ਨੀ। ਲਓ ਜੀ, ਇਹ ਜਿਹੜਾ ਗੁੜ ਆਪਾਂ ਛੋਟਾ ਛੋਟਾ ਕੱਟ ਕੇ ਰੱਖ ਲੈਤਾ ਸੀ, ਆਪਾਂ ਇਹਨੂੰ ਕੌਲੀ ਵਿੱਚ ਹੀ ਪਾ ਲਿਆ ਵੀ ਤਾਂ ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਜੇ ਵੀ ਆਪਾਂ ਕਿੰਨਾ ਗੁੜ ਲੈਤਾ ਹੈਗਾ। ਇਹ ਇੱਕ ਕੌਲੀ ਇੱਕ ਗੁੜ ਦੀ ਹੈ ਜੀ। ਆਪਾਂ ਬਣਾਉਣੀ ਜੀ ਇਹਦੀ ਚਾਸ਼ਨੀ, ਤੇ ਇਹਦੇ ਵਿੱਚ ਅੱਧੀ ਕੁ ਕੌਲੀ ਪਾ ਦਿੰਦੇ ਆਪਾਂ ਪਾਣੀ ਦੀ। ਲਓ ਜੀ, ਆਪਾਂ ਸਾਰਾ ਜਿਹੜਾ ਹੈਗਾ ਆਪਾਂ ਨਾਪ ਇੱਕ ਕੌਲੀ ਨਾਲ ਹੀ ਲੈਤਾ ਹੈਗਾ, ਤੇ ਗੁੜ ਨੂੰ ਹੋ ਜਾਣ ਦੋ ਮੈਲਟ। ਆਪਾਂ ਇਹਦੇ ਵਿੱਚ ਅੱਧੀ ਚੀਨੀ ਤੇ ਅੱਧਾ ਗੁੜ ਵੀ ਪਾ ਸਕਦੇ ਹਾਂ, ਤੇ ਆਪਾਂ ਸਾਰਾ ਗੁੜ ਵੀ ਪਾ ਸਕਦੇ ਹਾਂ ਇਹਦੇ ਵਿੱਚ, ਉਹ ਆਪਣੀ ਮਰਜ਼ੀ ਹੈ। ਲਓ ਜੀ, ਗੁੜ ਆਪਣਾ ਸਾਰਾ ਮੈਲਟ ਹੋ ਗਿਆ, ਤਕਰੀਬਨ ਥੋੜ੍ਹਾ ਜਿਹਾ ਰਹਿ ਗਿਆ। ਆਪਾਂ ਬਣਾਉਣੀ ਹੈ ਜੀ ਇੱਕ ਤਾਰ ਦੀ ਚਾਸ਼ਨੀ। ਲਓ ਜੀ, ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਆਪਣੀ ਚਾਸ਼ਨੀ ਤਿਆਰ ਹੈ।
ਆ ਦੇਖੋ, ਤਾਰ ਇਹਦੀ ਬਣਨੀ ਸ਼ੁਰੂ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਥੋੜ੍ਹੀ ਜਿਹੀ ਸੌਂਫ, ਚਮਚਾ ਕੁ ਸੌਂਫ ਦਾ ਲੈਤਾ, ਆਪਾਂ ਥੋੜ੍ਹੀ ਜਿਹੀ ਪਾ ਦਿੰਦੇ ਹਾਂ ਜੀ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਮਿੱਠਾ ਸੋਡਾ, ਤਾਂ ਜੋ ਇਹਦੇ ਵਿੱਚ ਵਧੀਆ ਝੱਗ ਜਿਹੀ ਬਣ ਜੇ। ਤੇ ਹੁਣ ਆਪਾਂ ਕਰ ਦੇਣਾ ਜੀ ਗੈਸ ਬੰਦ। ਤੇ ਆਪਾਂ ਸਾਰੇ ਇਹਦੇ ਵਿੱਚ ਹੈਗੇ ਆ ਜੀ, ਆਪਾਂ ਗੁੜ ਪਾਰੇ ਪਾ ਦਿੰਦੇ ਹਾਂ। ਲਓ ਜੀ, ਆਪਾਂ ਚੰਗੀ ਤਰ੍ਹਾਂ ਨਾ ਗੁੜ ਦੀ ਕੋਟਿੰਗ ਇਹਦੇ ਉੱਤੇ ਕਰ ਦਿੰਦੇ ਆਂਗੇ, ਤਾਂ ਜੋ ਅੰਦਰ ਤੱਕ ਵੀ ਗੁੜ ਇਹਦੇ ਜਾਵੇ। ਬਿਲਕੁਲ ਵਧੀਆ ਬਣ ਕੇ ਤਿਆਰ ਹੋ ਜਾਣਗੇ। ਤੇ ਆਪਾਂ ਇਹਨੂੰ ਥੋੜ੍ਹਾ ਚਿਰ ਠੰਡਾ ਹੋਣ ਵਾਸਤੇ ਰੱਖ ਦਿੰਦੇ ਆਂਗੇ ਜੀ। ਇਹ ਦੇਖੋ, ਠੰਡੇ ਹੋ ਗਏ ਨੇ ਤੇ ਜਿਹੜੀ ਗੁੜ ਦੀ ਕੋਟਿੰਗ ਹੈ, ਬਿਲਕੁਲ ਇਹਦੇ ਉੱਤੇ ਚੰਗੀ ਤਰ੍ਹਾਂ ਕੋਟਿੰਗ ਹੋ ਗਈ ਹੈ ਗੁੜ ਦੀ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲੈਂਦੇ ਹਾਂ। ਲਓ ਜੀ, ਦੇਖੋ ਆਪਣੇ ਗੁੜ ਪਾਰੇ ਬਣ ਕੇ ਹੋ ਗਏ ਨੇ ਰੈਡੀ। ਬਿਲਕੁਲ ਵਧੀਆ ਬਣਿਆ ਤੇ ਬਾਜ਼ਾਰ ਵਰਗੇ ਬਣੇ ਆ। ਤੇ ਬਾਜ਼ਾਰ ਵਾਲੇ ਕੀ ਕਰਦੇ ਜੀ, ਥੋੜ੍ਹਾ ਜਿਹਾ ਇਹਦੇ ਵਿੱਚ ਨਾ ਗੁੜ ਦੇ ਵਿੱਚ ਕਲਰ ਪਾ ਦਿੰਦੇ ਨੇ, ਤਾਂ ਜੋ ਇਹ ਲਾਲ ਲਾਲ ਨਜ਼ਰ ਆਉਣ ਲੱਗ ਜਾਂਦੇ ਨੇ। ਆਪਾਂ ਇਹਦੇ ਵਿੱਚ ਕੋਈ ਵੀ ਕਲਰ ਐਡ ਨਹੀਂ ਕੀਤਾ, ਕਿਉਂਕਿ ਆਪਾਂ ਆਪਣੇ ਘਰ ਵਾਸਤੇ ਬਣਾ ਰਹੇ ਸੀ, ਇਸ ਕਰਕੇ ਆਪਣੇ ਨੈਚੁਰਲੀ ਗੁੜ ਤੋਂ ਤਿਆਰ ਆਪਾਂ ਕੀਤੀ ਹੈ, ਕੋਟਿੰਗ ਕੀਤੀ ਹੈ ਇਹਨਾਂ 'ਤੇ। ਤੇ ਬਹੁਤ ਹੀ ਖਸਤਾ ਬਣੇ ਹੈ। ਤੇ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ ਜੀ। ਇਹ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਹੈ। ਤੇ ਆਪਾਂ ਇਹਨਾਂ ਨੂੰ ਇੱਕ ਮਹੀਨੇ ਵਾਸਤੇ ਚਾਹੀਏ ਤਾਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਜਦੋਂ ਵੀ ਆਪਣਾ ਮਨ ਕਰੇ ਤੇ ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.